ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, good morning, welcome to our new vlog. ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਵਲੌਗ ਦੇ ਵਿੱਚ, ਠੀਕ ਹੈ। ਤੇ ਅੱਜ ਹੈਗਾ ਵੈਲੈਂਟਾਈਨ ਡੇ ਤੇ ਜੁਝਾਰ ਨੇ ਪਾਏ ਨੇ ਰੈੱਡ ਕੱਪੜੇ। ਜੁਝਾਰ ਕਹਿੰਦਾ ਮੰਮਾ ਅੱਜ ਵੈਲੈਂਟਾਈਨਸ ਡੇ ਆ, ਮੈਂ ਮਨਾਉਂਗਾ ਕਹਿੰਦਾ ਵੈਲੈਂਟਾਈਨਸ ਡੇ, ਠੀਕ ਆ। ਇਹਨੇ ਕਿਹਾ ਸਵੇਰੇ ਸਵੇਰੇ, ਕਹਿੰਦਾ ਸੁਰਗਾਂ ਦੀ ਇੱਕ ਕੀ ਕਹਿੰਦੇ ਹੁੰਦੇ ਆ, ਸੁਰਗਾਂ ਦੀ ਇੱਕੋ ਇੱਕ ਥਾਂ ਜੱਟੀਏ, ਹਨਾ, ਸਾਡਾ ਵੈਲੈਂਟਾਈਨ ਸਾਡੀ ਮਾਂ ਜੱਟੀਏ। ਜੁਝਾਰ ਦੀ ਵੈਲੈਂਟਾਈਨ ਡੇ ਉਹਦੀ ਮੰਮਾ ਗੀ। ਤੇ ਚਲੋ ਬਈ ਤਿਆਰ ਸ਼ਿਆਰ ਹੋ ਗਏ ਸੀਗੇ, ਠੀਕ ਆ। ਘਰੇ ਹੀ ਬਹੁਤ ਲੇਟ ਹੋ ਗਏ ਸੀ ਅੱਜ, ਘਰ ਤੋਂ ਸ਼ੁਰੂਆਤ ਨਹੀਂ ਹੋਈ ਵਲੌਗ ਦੀ ਬਈ, ਠੀਕ ਹੈ। ਤੇ ਆਪਾਂ ਮਿਲਦੇ ਆ ਤੁਹਾਨੂੰ ਬੁਟੀਕ ਤੇ ਜਾ ਕੇ, ਕਿਉਂਕਿ ਆਪਾਂ ਜ਼ਰੂਰੀ ਸੂਟ ਦੇਣੇ ਤੇ ਜਾ ਕੇ ਫੋਟੋਆਂ ਵੀਡੀਓਜ਼ ਵੀ ਕਰਨੀਆਂ। ਆਨੰਦ ਕਾਰਜ ਵਾਲੇ ਸੂਟ ਰੈਡੀ ਹੋਏ ਸੀਗੇ, ਇੱਕ ਹੋਰ ਵੀ ਨਿਊ ਡਿਜ਼ਾਈਨ ਰੈਡੀ ਹੋਇਆ, ਉਹ ਮੈਂ ਤੁਹਾਨੂੰ ਜਾ ਕੇ ਦਿਖਾਉਣੀ ਆ ਵੀ ਕਿੱਦਾਂ ਦਾ ਗਾ, ਕਿਵੇਂ ਆਗਾ, ਠੀਕ ਹੈ ਜੀ। ਇੱਧਰ ਜੁਝਾਰ ਸਿੰਘ ਜੀ ਦੇਖ ਲਓ, ਲਓ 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 ਲਓ। ਹਾਂਜੀ ਹਾਂਜੀ ਜੁਝਾਰ ਸਿੰਘ ਜੀ, ਚੱਲੀਏ ਘਰ ਨੂੰ। ਲਓ ਬਈ ਪਹੁੰਚ ਗਏ ਬੁਟੀਕ ਤੇ। ਤੇ ਆਹ ਸੂਟ ਸੀਗੇ ਜਿਹੜੇ ਆਪਾਂ ਜਲਦੀ ਦੇਣੇ ਆ। ਆਪਣਾ ਵੈਲੈਂਟਾਈਨ ਡੇ ਮਨਾ ਰਹੇ ਆ ਆਪਾਂ, ਦੇਖੋ।
ਤੇਰਾ ਬੁਲਾ ਰਿਹਾ, ਦੱਸੋ।
ਬੁਲਾਓ ਅੰਦਰ।
ਅੰਦਰ ਆ ਜਾਓ ਜੀ।
ਆ ਬਈ ਦੇਖੋ, ਆਪਾਂ ਡਿਜ਼ਾਈਨ ਬਣਾਇਆ ਨੈਕ ਦਾ, ਠੀਕ ਆ। ਆਹ ਚਾਕਾਂ ਤੇ ਆਪਾਂ ਲੇਸ ਲਗਾਈ ਆ ਤੇ ਆਹ ਹੈਗੀ ਆ ਨਾਲ ਇਹਦੇ ਬਾਟਮ, ਠੀਕ ਆ। ਸਲਵਾਰ ਤੇ ਆਪਾਂ ਵਰਕ ਕਰਵਾਇਆ ਗਿਆ ਕਲਾਇੰਟ ਦੀ ਸਲਵਾਰ ਤੇ। ਆਹ ਆਪਾਂ ਕੀਤੀ ਹੈਗੀ ਚੁੰਨੀ ਤਿਆਰ, ਚੁੰਨੀ ਦੇ ਵਿੱਚ ਆਪਾਂ ਸਾਰੇ ਰੰਗ ਪਾਏ ਆ ਸੂਟ ਨਾਲ ਦੇ, ਚੈੱਕ ਕਰੋ। ਆਹ ਇਹਦੀ ਸ਼ਰਟ ਆ, ਆਹ ਸ਼ਰਟ ਆ ਇਹਦੀ ਤਿਆਰ ਕੀਤੀ, ਨਾਲ ਆਪਾਂ ਲੇਸ ਲਾਈ ਆ ਬਾਹਾਂ ਤੇ, ਚਾਕਾਂ ਤੇ, ਘੇਰੇ ਤੇ। ਤੇ ਆਹ ਇਹਦਾ ਛੋਟਾ ਜਿਹਾ ਪਲਾਜ਼ੋ ਤਿਆਰ ਕੀਤਾ ਨਾਲ ਆਪਾਂ, ਦੇਖੋ। ਤੇ ਇਹਦੇ ਨਾਲ ਚੁੰਨੀ ਵੀ, ਚੁੰਨੀ ਮੈਂ ਕੁੜੀ ਨੂੰ ਕਿਹਾ ਵੀ ਤੂੰ ਸਿੰਪਲ ਚੁੰਨੀ ਲੈ ਲਾ, ਕਹਿੰਦੀ ਮੰਮਾ ਮੈਂ ਤਾਂ ਵਰਕ ਵਾਲੀ ਚੁੰਨੀ ਲਊ। ਫਿਰ ਇਹਦੇ ਨਾਲ ਵਰਕ ਵਾਲੀ ਚੁੰਨੀ ਲਾਈ ਆਪਾਂ। ਕਹਿੰਦੀ ਮੰਮਾ ਨਾ ਮੈਂ ਸਿੰਪਲ ਚੁੰਨੀ ਨਹੀਂ ਲੈਂਦੀ, ਮੈਂ ਤਾਂ ਵਰਕ ਵਾਲੀ ਲਊ। ਫਿਰ ਵਰਕ ਵਾਲੀ ਚੁੰਨੀ ਪਈ ਸੀ ਆਪਣੇ ਕੋਲ ਢਾਈ ਮੀਟਰ ਦੀ, ਹਾਰ ਕੇ ਉਹ ਦੋ ਮੀਟਰ ਦੀ ਕੱਟੀ। ਕਹਿੰਦੀ ਨਾਲੇ ਮੈਂ ਛੋਟੀ ਚੁੰਨੀ ਵੀ ਨਹੀਂ ਲੈਣੀ, ਜਿਵੇਂ ਤੁਸੀਂ ਮੰਮਾ ਵੱਡੀ ਚੁੰਨੀ ਲੈਂਦੇ ਹੋ, ਮੈਂ ਉਨੀ ਵੱਡੀ ਚੁੰਨੀ ਲੈਣੀ ਆ। ਚਲੋ ਤਿਆਰ ਹੋ ਗਿਆ ਆਪਣਾ। ਹਾਂ ਰਿਵਿਊ ਲੈ ਲਈਏ। ਹਾਂਜੀ, ਕਿਵੇਂ ਲੱਗ ਰਿਹਾ ਮੇਰੇ ਹੇਅਰ ਗਾਇਸ ਵੀਰੋ?
ਬਹੁਤ ਸੋਹਣੇ ਲੱਗ ਰਹੇ ਦੀਦੀ।
ਬੇਅੰਤ ਕਹਿੰਦੀ ਦੀਦੀ ਮੈਂ ਵੀ ਕਟਵਾਉਣੀ, ਤੇਰੇ ਤਾਂ ਬਹੁਤ ਸੋਹਣੀ ਕਟਿੰਗ ਹੋ ਜੂ। ਬੇਅੰਤ ਚੱਲ ਚੱਲ ਦੱਸ ਕਿੱਦੇ ਚੱਲੀਏ, ਕਿੱਦੇ ਚੱਲੀਏ?
ਹਾਂਜੀ, ਮੈਂ ਫੈਦਰ ਕੱਟ ਕਰਵਾਉਂਦੀ ਹੁੰਦੀ ਸੀ ਪਹਿਲਾਂ।
ਫੈਦਰ ਕੱਟ ਕਿੱਦੇ ਚੱਲੀਏ ਆਪਾਂ?
ਕਰਵਾ ਲਓ ਜਦੋਂ ਮਰਜ਼ੀ,
ਠੀਕ ਹੈ, ਲਓ ਵੀ
ਪਰ ਮੈਨੂੰ ਸੋਹਣੇ ਲੱਗੇ ਤੁਹਾਡੇ ਵਾਲ, ਕਿਉਂਕਿ ਹੈਵੀ ਵਾਲ ਐਵੇਂ ਸੋਹਣੇ ਲੱਗਦੇ ਆ।
ਵਧੀਆ ਲੱਗੇ ਮੈਨੂੰ, ਮੈਨੂੰ ਵੀ ਕਟਿੰਗ ਬਹੁਤ ਸੋਹਣੀ ਲੱਗੀ। ਹਾਂ, ਹੈਵੀ ਜੀ ਸੋਹਣੇ ਲੱਗਦੇ ਆ, ਸਹੀ ਗੱਲ ਆ, ਬਹੁਤ ਵਧੀਆ ਲੱਗਦੀ ਆ ਮੈਨੂੰ ਵੀ, ਅੱਛੇ ਲੱਗੇ ਮੇਰੇ ਵਾਲ ਅੱਜ।
ਕਟਿੰਗ ਸੋਹਣੀ ਲੱਗਦੀ ਹੈ ਹੈਵੀ ਵਾਲਾਂ ਦੀ।
ਚਲੋ ਅੱਜ ਨਾਲੇ ਮੈਂ ਕੰਘਾ ਨਹੀਂ ਮਾਰਿਆ, ਫਿਰ ਵੀ ਪ੍ਰੀਟੀ ਲੱਗ ਰਹੀ ਹੈ।
ਹਾਂਜੀ, ਸੋਹਣੇ ਲੱਗਦੇ।
ਲਓ ਬਈ ਅੱਜ ਹੈਗਾ ਵੈਲੈਂਟਾਈਨਸ ਡੇ ਤੇ ਰਿੱਕੀ ਨੂੰ ਦੇਣਾ ਗਾ ਆਪਾਂ ਸਰਪ੍ਰਾਈਜ਼। ਪਹਿਲਾਂ ਆਪਾਂ ਸਾਰੇ ਕੰਮ ਫਿਨਿਸ਼ ਕੀਤੇ ਆ ਮਾਰਕੀਟ ਦੇ ਸਾਰੇ ਟੋਟਲ, ਤੇ ਹੁਣ ਆਪਾਂ
ਲਓ ਬਈ ਆਪਾਂ ਪਹੁੰਚ ਗਏ ਬਬਲ ਕੇਕਰੀ। ਸਮਾਨ ਕਾਫੀ ਸਾਰਾ ਪਿਆ ਸੀ, ਮੈਨੂੰ ਕੁਝ ਪਤਾ ਹੀ ਨਹੀਂ ਸੀ ਲੱਗ ਰਿਹਾ ਵੀ ਮੈਂ ਕੀ ਲਵਾਂ ਕੀ ਛੱਡਾਂ। ਅਤੇ ਫਿਰ ਆਪਾਂ ਚੱਲ ਮੈਂ ਕਿਹਾ ਪਹਿਲਾਂ ਕੇਕ ਸਿਲੈਕਟ ਕਰ ਲੈਂਦੇ ਹਾਂ। ਕੇਕ ਇੱਕ ਤਾਂ ਮੈਨੂੰ ਆਹ ਦਿਲ ਜਿਹਾ ਵਾਲਾ ਵਧੀਆ ਲੱਗਿਆ ਸੀ, ਇੱਕ ਇੱਧਰ ਬੜਾ ਸੋਹਣਾ ਪਿਆ ਸੀ happy Valentine's Day my love. ਮੈਂ ਇਹ ਪੁੱਛਿਆ ਵੀ ਕਿ ਵੀ ਇਹ ਲੈ ਸਕਦੇ ਹੋ, ਉਹ ਕਹਿੰਦੇ ਵੀ ਇਹ ਤਾਂ ਕਿਸੇ ਦਾ ਗਾ। ਮੈਂ ਕਿਹਾ ਚਲੋ ਠੀਕ ਆ ਭਾਈ ਜੇ ਕਿਸੇ ਦਾ ਗਾ। ਫਿਰ ਆਪਾਂ ਸਾਰੀਆਂ ਚੀਜ਼ਾਂ ਲੈ ਲਈਆਂ ਸੀਗੀਆਂ, ਬਿੱਲ ਕਰਾਉਂਦੇ ਸੀਗੇ।
ਅਤੇ ਪਹਿਲਾਂ ਮੈਂ ਕਿਹਾ ਚੱਲ ਦੂਜਿਆਂ ਦਾ ਬਿੱਲ ਹੋ ਜਾਂਦੇ, ਮੇਰਾ ਸਮਾਨ ਆ ਗਿਆ ਸੀਗਾ, ਮੈਂ ਕਿਹਾ ਚੱਲ ਆਪਾਂ ਬਾਅਦ 'ਚ ਕਰਵਾ ਲਾਂਗੇ। ਅਤੇ ਲਓ ਜੀ, ਆਪਣੀ ਵੀ ਟਰਨ ਆ ਗਈ। ਆਪਾਂ ਗੱਲਾਂ ਕਰਦੇ ਹੋਏ ਮੈਂ ਕੁੜੀ ਨੂੰ ਕਿਹਾ, ਮੈਂ ਕਿਹਾ ਬਾਈ ਮੇਰਾ ਤਾਂ ਫੋਨ ਬੰਦ ਹੋਣ ਵਾਲਾ, ਮੈਂ ਕਿਹਾ ਹੋ ਗਿਆ ਸਮਝ ਲਾ ਬੰਦ, ਜਲਦੀ ਕਰਵਾ ਲਓ ਜੇ ਤੁਸੀਂ ਪੇਮੈਂਟ ਕਰਵਾਉਣੀ ਆ। ਅਤੇ ਉਹ ਕਹਿੰਦੀ ਵੀ ਕਰਵਾਉਣੀ ਆ ਦੀਦੀ, ਕੋਈ ਨਾ। ਇੱਧਰੋਂ ਇੱਕ ਦੀਦੀ ਹੋਰ ਆ ਗਈ ਸੀਗੀ। ਲਓ ਜੀ, ਫਾਈਨਲੀ ਆਪਾਂ ਨੂੰ ਆਪਣਾ ਔਡਰ ਮਿਲ ਗਿਆ, ਠੀਕ ਆ, ਆਪਣਾ ਔਡਰ ਲੈ ਕੇ।
ਸਕੂਟੀ ਮੇਰੀ ਪਹਿਲਾਂ ਹੀ ਲੱਦੀ ਹੋਈ ਹੈ ਤੇ ਇਹ ਸਮਾਨ ਮੈਂ ਕਿੱਥੇ ਰੱਖਾਂ? ਹੁਣ ਆਪਾਂ ਆਏ ਸੀਗੇ ਬਬਲ ਕੇਕਰੀ, ਇੱਥੋਂ ਆਪਾਂ ਸਾਰਾ ਡੈਕੋਰੇਸ਼ਨ ਦਾ ਸਾਰਾ ਸਮਾਨ, ਕੇਕ ਵਗੈਰਾ ਆਪਾਂ ਸਾਰਾ ਲੈ ਲਿਆ ਆ ਰਿਹਾ, ਠੀਕ ਆ। ਹੁਣ ਆਪਾਂ ਸਕੂਟੀ ਲੈ ਕੇ ਜਾਂਦੇ ਆ ਰਿੱਕੀ ਕੋਲ। ਲਓ ਬਈ, ਕਲਾਇੰਟ ਦਾ ਬਲੈਕ ਸੂਟ ਰੈਡੀ ਕੀਤਾ, ਇਹਦੇ ਉੱਤੇ ਮੈਰੂਨ, ਮਜੈਂਟਾ ਸਭ ਰੈਡੀ ਕੀਤੇ ਹੋਏ ਦੇਖੇ ਹੋਏ ਆ ਤੁਸੀਂ। ਆ ਬਲੈਕ ਵੀ ਰੈਡੀ ਹੋ ਗਿਆ। ਲਓ ਬਈ, ਕੇਕ ਮੈਂ ਲੈ ਆਈ, ਠੀਕ ਹੈ, ਤੇ ਚਾਕਲੇਟਸ ਲਈ, ਬੈਲੂਨ ਲਈ, ਸਭ ਕੁਝ ਐਵਰੀਥਿੰਗ। ਤੇ ਹੁਣ ਡੈਕੋਰੇਸ਼ਨ ਕਰਨੀ ਹੈ। ਮੈਂ ਮੈਂ ਐਵੇਂ ਕਿਹਾਗਾ ਵੀਰਪਾਲ ਨੂੰ, ਇਹਨੂੰ ਬੇਅੰਤ ਨੂੰ ਵੀ ਆਹ ਜਿਹੜਾ ਸਕੂਟਰ ਆ ਵੀ ਇਹ ਇੱਧਰ ਕਰਕੇ ਲਾ ਦੇ, ਬੇਅੰਤ ਲਾ ਦੇ।
ਹਾਂਜੀ, ਲਾ ਦਿੰਦੇ ਹਾਂ ਜੀ।
ਫਿਰ ਮੈਂ ਬ- ਕਿੱਥੇ ਜੇ ਫੁੱਲਾਂ ਵਾਲੇ ਚੱਲ ਗਏ ਆਪਾਂ
ਹਾਂਜੀ, ਇੱਥੇ ਨੇੜੇ ਜੀ ਹੈ ਦੀਦੀ।
ਪਹਿਲਾਂ ਕਿ ਇਹਨੂੰ ਦਹੀਂ ਕਿੱਥੇ ਪਹਿਲਾਂ ਡੈਕੋਰੇਸ਼ਨ ਕਰ ਜੀਏ, ਫਿਰ ਦਹੀਂ ਲਿਆ ਦੋ।
ਹਾਂਜੀ ਹਾਂਜੀ
ਲਓ ਬਈ, ਅੱਜ ਮੈਂ ਕਿਹਾ ਵੀ ਵੈਲੈਂਟਾਈਨਸ ਡੇ ਸਰਪ੍ਰਾਈਜ਼ ਦੇ ਦਈਏ ਜੱਟ ਨੂੰ, ਤੇ ਉਹਨੂੰ ਪਤਾ ਵੀ ਨਹੀਂ ਹੈਗਾ ਰਿੱਕੀ ਨੂੰ ਵੀ ਮੈਨੂੰ ਸਰਪ੍ਰਾਈਜ਼ ਦਊਗੀ ਜਾਂ ਕੁਛ ਵੀ, ਕੀ ਪਲਾਨ ਆ ਵੀ ਮੇਰਾ। ਮੇਰਾ ਪਲਾਨ ਬਹੁਤ ਘੈਂਟ ਪਲਾਨ ਆ ਪੂਰਾ, ਅੱਜ ਵੀ ਪੂਰਾ ਸਿਰੇ ਵਾਲਾ ਸਰਪ੍ਰਾਈਜ਼ ਦੇਣਾ ਰਿੱਕੀ ਨੂੰ, ਵੀ ਉਹ ਐਂ ਕਹੇ ਵਾਓ ਮਨਪ੍ਰੀਤ ਤੂੰ ਇਹ ਸਰਪ੍ਰਾਈਜ਼ ਕਿਵੇਂ। ਵੈਸੇ ਉਹਨੂੰ ਸ਼ੱਕ ਜਿਹਾ ਮੇਰੇ ਤੇ ਹੈਗਾ। ਮੈਂ ਸਕੂਟੀ ਖੜਾਈ, ਭੱਜ ਕੇ ਇਹਨਾਂ ਦੀ ਦੁਕਾਨ 'ਚ ਵੜ ਗਈ, ਕਿਉਂਕਿ ਮੈਂ ਆਪਦਾ ਸਮਾਨ ਰੱਖ ਕੇ ਆਈ ਸੀ ਇੱਥੇ ਸਾਰਾ। ਚਲੋ ਡੈਕੋਰੇਸ਼ਨ ਪ੍ਰਪੇਅਰ ਕਰਦੇ ਹਾਂ, ਬਟ ਸਭ ਤੋਂ ਪਹਿਲਾਂ ਆਪਾਂ ਲੈ ਕੇ ਆਉਣੇ ਆ ਫੁੱਲ। ਜੋ ਯਾਰ ਤੇ ਮੇਰਾ ਪੂਰਾ ਵੈਲੈਂਟਾਈਨ ਡੇ ਬਣਿਆ ਪਿਆ ਅੱਜ। ਲੋ ਬਈ, ਮੈਂ ਤੇ ਬੇਅੰਤ ਲੈਣ ਜਾ ਰਹੇ ਆ ਫੁੱਲ, ਜਲਦੀ ਆ ਜਾਓ।
ਹਾਂਜੀ।
ਆ ਲਓ ਬਈ, ਮੈਂ ਤੇ ਬੇਅੰਤ ਲੈਣ ਜਾ ਰਹੇ ਆ ਫੁੱਲ। ਕਹਿੰਦੀ ਹੋ ਉੱਥੇ ਜਾ ਕੇ ਆਂਟੀ ਕਾ ਘਰ ਆ ਦੀਦੀ, ਉੱਥੇ ਫੁੱਲ ਬਹੁਤ ਲੱਗੇ ਹੋਏ ਆ, ਉਹ ਨਹੀਂ ਆਪਾਂ ਨੂੰ ਕਿਸੇ ਨੇ ਤੋੜਨ ਦੇਣੇ।
ਤੁਸੀਂ ਤਾਂ ਉਹ ਦੇਖੋ ਸਾਹਮਣੇ ਨੀ। ਅੱਛਾ, ਨਹੀਂ ਕਿਸੇ ਦੇ ਘਰ ਕੋਲੇ ਉਹ ਦੇ ਦੇਣਗੇ।
ਅੱਗੇ ਆਪਾਂ ਪੁੱਛ ਲੈਂਦੇ ਹਾਂ। ਠੀਕ ਆ, ਠੀਕ। ਫੁੱਲ ਲੈ ਲਏ। ਕਹਿੰਦੇ ਜਿਨ੍ਹਾਂ ਦੇ ਸੱਜਣ ਗੁਲਾਬਾਂ ਵਰਗੇ, ਉਹਨਾਂ ਨੂੰ ਲੋੜ ਕੀ ਫੁੱਲਾਂ ਦੀ। ਵੈਸੇ ਤਾਂ ਸਾਡੇ ਸੱਜਣ ਹੀ ਗੁਲਾਬਾਂ ਵਰਗੇ ਹਨਾ।
ਸਹੀ ਗੱਲ ਆ ਦੀਦੀ।
ਬੇਅੰਤ ਆਪਾਂ ਨੂੰ ਲਾਈਫ ਪਾਰਟਨਰ ਬਹੁਤ ਘੈਂਟ ਮਿਲਿਆ, ਬਾਹਲੇ ਬੈਸਟ ਲਾਈਫ ਪਾਰਟਨਰ ਮਿਲੇ ਹੋਏ ਆ।
ਹਾਂਜੀ, ਸਾਰਿਆਂ ਨੂੰ ਮਿਲਣਾ ਇਹ ਜਿਹੇ ਨਾ।
ਹਾਂ, ਬੈਸਟ, ਇੰਨੀ ਸਪੋਰਟ ਵਾਲੇ, ਹੱਦ ਤੋਂ ਜ਼ਿਆਦਾ ਸਪੋਰਟ ਵਾਲੇ।
ਆਪਾਂ ਨੂੰ ਫੁੱਲ ਦੇਣ ਦੀ ਲੋੜ ਹੀ ਨਹੀਂ ਪੈਂਦੀ ਵੈਸੇ।
ਹਾਂ, ਫੁੱਲ ਦੇਣ ਦੀ ਲੋੜ ਹੀ ਨਹੀਂ ਪੈਂਦੀ, ਬਸ ਇਹ ਤਾਂ ਇੱਕ ਮੂਵਮੈਂਟ ਉਹਨਾਂ ਲਈ ਕ੍ਰੀਏਟ ਕਰਦੇ ਹੈਨਾ।
ਹਾਂਜੀ ਹਾਂਜੀ। ਜੋ ਡੇ ਬਣਿਆ ਇਸ ਲਈ ਹਨਾ, ਦੇਣੇ ਚਾਹੀਦੇ ਨੇ।
ਹਾਂ, ਉਹਨਾਂ ਲਈ। ਯੈਸ, ਆ ਲਓ, ਆਪਾਂ ਨੂੰ ਦੋ ਗੁਲਾਬਾਂ ਦੇ ਫੁੱਲ ਮਿਲ ਗਏ। ਮੈਨੂੰ ਤਾਂ ਐਂ ਲੱਗਦਾ ਸੀ ਵੀ ਨਾਰਮਲ ਫੁੱਲ ਹੀ ਮਿਲ ਜਾਣ, ਪਰ ਅੱਜ ਵੈਲੈਂਟਾਈਨਸ ਡੇ ਤੇ ਸਾਨੂੰ ਫੁੱਲ ਵੀ ਗੁਲਾਬਾਂ ਵਾਲੇ, ਗੁਲਾਬਾਂ ਵਾਲੇ ਮਿਲ ਗਏ।
ਹਾਂਜੀ, ਉਹੀ ਉਹੀ ਦੇਖੋ ਕਿੰਨਾ ਸੋਹਣਾ ਖਿਲਿਆ ਹੋਇਆ ਨਾ, ਜਿਵੇਂ ਜਿਵੇਂ ਆਪਣੇ ਹਸਬੈਂਡ ਹੁੰਦੇ ਆ, ਉਵੇਂ ਜਮਾ ਵੱਡਾ ਸਾਰਾ ਦੇਖ ਲਾ।
ਹਾਂ। ਨਹੀਂ ਨਹੀਂ, ਇਹ ਪਤਾ ਕੀ ਹੁੰਦਾ, ਜੇ ਸੱਚੇ ਦਿਲੋਂ ਕੁਛ ਸੋਚਿਆ ਹੋਵੇ, ਸੱਚੇ ਦਿਲੋਂ, ਕੋਈ ਬੇਈਮਾਨੀ ਨਹੀਂ ਹੋ ਬੇਈਮਾਨੀ ਨਾ ਹੋਵੇ ਦਿਲ 'ਚ ਵੀ ਜਾਂ ਕਿਸੇ ਫਾਰਮੈਲਿਟੀ ਲਈ ਸੈਲੀਬ੍ਰੇਟ ਕਰਨਾ ਹੋਵੇ ਨਾ, ਇਹ ਸੱਚੇ ਦਿਲੋਂ ਸੋਚਿਆ ਸੀ ਨਾ, ਤਾਂ ਕਰਕੇ ਪੂਰਾ ਹੋ ਗਿਆ ਤੇ ਆਪਾਂ ਨੂੰ ਫੁੱਲ ਤਾਂ ਕਰਕੇ ਵਧੀਆ ਮਿਲੇ।
ਹਾਂਜੀ, ਕਰਨਾ ਚਾਹੁੰਦੇ ਆ ਕਿਸੇ ਵਾਸਤੇ। ਮਿਹਨਤ ਨਹੀਂ ਕਰਨੀ ਪਈ ਬਾਹਲੀ ਜ਼ਿਆਦਾ।
ਆ ਲੈ, ਆਹ ਕਿੱਥੇ ਆ ਟੇਪ?
ਉਹਦੇ ਵਿੱਚ ਦਰੌਲ ਦੇ ਵਿੱਚ ਹੈ ਦੀਦੀ।
ਲਿਆਵਾਂ?
ਹਾਂਜੀ।
ਨਹੀਂ ਭਾਈ, ਅਸੀਂ ਨਹੀਂ ਤੇਰਾ ਜੂਜੂ ਦੇ ਦੇਖਿਆ, ਫਿਰ ਨਹੀਂ ਸਾਡਾ ਜੂਜੂ ਦੇਖਿਆ। ਆ ਗਈ ਯਾਰ,
ਵਿੱਚੋਂ ਡਬਲ ਟੇਪ ਵੀ ਹੋਊਗੀ ਦੀਦੀ, ਦੇਖੋ।
ਹਨਾ?
ਅਸੀਂ ਲਾਏ ਸੀ, ਲਿਆਂਦੇ ਸੀ ਨਾ ਐਨਵਰਸ ਉਹਦੇ ਵਾਲੇ ਦਿਨ ਆਪਾਂ ਨੇ।
ਜੁਝਾਰ ਦੇ ਬਰਥਡੇ ਵੇਲੇ।
ਹਾਂਜੀ, ਜਿਹਦੇ ਵੀਰੇ ਦਾ ਬਰਥਡੇ।
ਹਾਂ, ਡਬਲ ਡਬਲ ਨਾਲ ਹੀ ਲਾ ਦਈਏ।
ਹਾਂਜੀ, ਇਹਨਾਂ ਨਾਲ ਹੀ ਲਾਏ ਸੀ ਆਪਾਂ ਨੇ।
ਬਸ ਬਸ ਬਸ, ਜ਼ਿਆਦਾ ਨਹੀਂ ਟੁੱਟਣਾ ਜਾਵੇ। ਖੜ ਜਾ ਕੇ ਨਾ ਭਰ ਲਈਏ, ਫਿਰ ਸਟਾਰਟ ਕਰੀ।
ਓਕੇ
ਇੱਕ ਕਲਿੱਪ ਸਿੱਧੀ ਦੀ ਵੀ ਬਣਾ ਦੀ, ਠੀਕ ਆ?
ਓਕੇ।
ਆਈ ਲਵ ਆ ਲਿਖਿਆ ਨਹੀਂ ਆ, ਮੈਂ ਲਾਤੇ ਇੱਥੇ, ਠੀਕ ਹੈ ਨਾ?
ਹਾਂਜੀ ਦੀਦੀ,
ਮੂਰੇ ਹੈ ਨਾ? ਚਲੋ।
ਬਹੁਤ ਸੋਹਣਾ ਲੱਗ ਰਿਹਾ ਨੀਚੇ ਵੀ ਆ।
ਹੂੰ, ਚਲ ਹੁਣ ਦੂਜੀ ਕਲਿੱਪ ਬਣਾ ਦੇ।
Thank you, bye Manpreet.
ਠੀਕ ਹੈ ਦੀਦੀ, ਸਤਿ ਸ਼੍ਰੀ ਅਕਾਲ।
ਹਾਂਜੀ, Bye bye.
Bye bye ਦੀਦੀ। ਲੋ ਬਈ, ਆਪਣੀ ਹੋ ਗਈ ਡੈਕੋਰੇਸ਼ਨ ਡਨ, ਹਨਾ? ਤੇ ਜੁਝਾਰ ਨੂੰ ਲਿਆਉਣੀ ਸੀ ਦਹੀਂ, ਬਾਅਦ ਚ ਹੀ ਲਿਆ ਕੇ ਦੇਵਾਂਗੇ। ਫਿਰ ਰਿੱਕੀ ਨੂੰ ਬੁਲਾਈਏ ਫਿਰ। ਹੈਪੀ ਵੈਲੈਂਟਾਈਨ ਡੇ। ਆ ਜਾਓ ਗੁੜੀਓ, ਦੇਖ ਜੋ ਡੈਕੋਰੇਸ਼ਨ ਮੇਰੀ, ਆਈਡੀਆ ਦੇਖੋ ਮੇਰਾ,
ਆ ਜਾਓ।
ਆਈਡੀਆ ਦੇਖੋ ਮੇਰਾ। ਲਓ ਬਾਈ ਗਾਇਸ, ਫਾਈਨਲੀ ਆਪਣੀ ਜਿਹੜੀ ਡੈਕੋਰੇਸ਼ਨ ਆ ਉਹ ਕੰਪਲੀਟ ਹੋ ਚੁੱਕੀ ਆ, ਠੀਕ ਹੈ। ਵੀਡੀਓਜ਼ ਆਪਣੀਆਂ ਬਣਾ ਦੂਗੀ ਬੇਅੰਤ ਮੇਰੀ ਤੇ ਰਿੱਕੀ ਦੀਆਂ। ਬੇਅੰਤ, ਇੱਕ ਚੀਜ਼ ਕਰ ਹੁਣ, ਇੱਕ ਚੀਜ਼ ਕਰ ਦੇ ਮੈਨੂੰ, ਉਹ ਲਿਆ ਦੇ ਮਾਚਿਸ।
ਹਾਂਜੀ ਹਾਂਜੀ। ਮਾਚਿਸ।
ਹਾਂ, ਆ ਲਾਈਟ ਵੀ ਲਾ ਦਈਏ, ਆ ਵੀ ਲਾ ਦਈਏ।
ਹਾਂਜੀ
ਲਓ ਬਈ, ਆਪਾਂ ਦੋ ਲਾਈਟਾਂ ਰਹਿੰਦੀਆਂ ਸੀ, ਉਹ ਵੀ ਲਾਤੀਆਂ। ਤੇ ਇੱਧਰ ਦੇਖੋ ਬਈ, ਕਿਆ ਬਾਤ ਹੈ, ਬਹੁਤ ਸੋਹਣਾ ਹੀ ਲੱਗ ਰਹੀ ਹੈ ਡੈਕੋਰੇਸ਼ਨ ਤਾਂ ਕੰਪਲੀਟਲੀ। ਕੇਰਾਂ ਤਾਂ ਬਹੁਤ ਪਿਆਰੀ ਲੱਗ ਰਹੀ ਹੈ, ਹੈਨਾ?
ਹਾਂਜੀ।
ਲਿਆਉਣੀ ਆ ਰਿੱਕੀ। ਹਾਂ, ਹੈਪੀ VALENTINES DAY Rikki.
ਲੈ,
आइए सर, आइए आइए सर, आइए।
ਵਾਹ,
हमारा कमाल देखो, दिन ब दिन डेकोरेशन में हम अच्छे होते जा रहे हैं। ਮੈਨੂੰ ਲੱਗਦਾ ਮੈਂ ਸਿਵਿਆ ਡੈਕੋਰੇਸ਼ਨਸ ਖੋਲ ਲੈਣੇ ਆ।
ਬਹੁਤ ਘੈਂਟ ਆ ਕੰਮ
ਕਿਵੇਂ ਲੱਗਿਆ?
ਪੂਰਾ। ਵਧੀਆ।
ਪੂਰਾ ਪੂਰਾ ਨਹੀਂ,
ਪਹਿਲੀ ਵਾਰੀ ਲਾਇਆ ਇਹਨੂੰ ਵੈਲੈਂਟਾਈਨ ਡੇ ਤੇ ਮਨਾ ਰਹੇ ਹਾਂ ਅਸੀਂ।
ਹਾਂ, ਪਹਿਲੀ ਵਾਰ।
ਮੈਂ ਤਾਂ ਸੋਚੀ ਨਹੀਂ ਸੀ।
ਕੁਛ ਵੀ ਕੋਈ ਕੇਕ ਕੂਕ ਕੱਟ ਦਿੰਦੇ ਆ, ਕਦੇ ਨਹੀਂ ਕੱਟਿਆ।
ਮੈਂ ਕਿਹਾ ਚੱਲ ਕੱਟ ਦਈਏ। ਅੱਜ ਤੁਸੀਂ ਇੱਕ ਚੀਜ਼ ਤੁਹਾਨੂੰ ਹੋਰ ਦੱਸਦੀ ਹਾਂ ਮੈਂ, ਪੂਰੀ ਘੈਂਟ ਚੀਜ਼ ਦੱਸਾਂ।
ਹੂੰ।
ਆਹ ਜਿਹੜੇ ਫੁੱਲ ਸੀਗੇ, ਗੁਲਾਬ ਦੇ ਫੁੱਲ ਮਿਲ ਗਏ ਸਾਨੂੰ ਅੱਜ।
ਹਾਂ, ਓਰੀਜਨਲ
ਹਾਂ, ਆ ਦੇਖੋ, ਓਰੀਜਨਲ ਗੁਲਾਬ ਦੇ ਫੁੱਲ ਨੇ ਇਹ।
ਓਰੀਜਨਲ ਨਹੀਂ ਹੈਗਾ ਇਹ।
ਓਰੀਜਨਲ ਅਸੀਂ ਪੱਟ ਕੇ ਲਿਆਏ ਆ, ਡੁਪਲੀਕੇਟ ਥੋੜਾ ਗਾ। ਪੱਤੀ ਉਹ ਕਰਕੇ ਦੇਖ ਲਓ।
ਕਿਉਂ ਪੱਟ ਕੇ ਲਿਆਂਦਾ?
ਅਸੀਂ ਪੁੱਛਿਆ ਉਹਨਾਂ ਨੂੰ, ਕਹਿੰਦੇ ਜੀ ਲੈ ਜਾਓ। ਜਦੋਂ ਸੱਚੇ ਦਿਲੋਂ ਆਪਾਂ ਕੁਝ ਸੈਲੀਬ੍ਰੇਟ ਕਰਨਾ ਹੋਵੇ। ਉਹ ਦੇਖੀ, ਗੁਬਾਰਿਆਂ ਨੂੰ ਦੇਖ ਕੇ ਮੇਰਾ ਮੁੰਡਾ ਖੁਸ਼ ਹੋਈ ਜਾਂਦਾ ਪੂਰਾ। ਲਿਓ ਜੀ, ਮਾਚਿਸ ਦੇ ਦਿਓ ਬਾਈ ਮੈਨੂੰ।
ਹਾਂ,
ਲਓ, ਇਹ ਇਹਨੇ ਕੱਟ ਦੇਣੀ ਟੂ।
ਅੱਜ ਕੀ ਹੋ ਗਿਆ?
ਲੈ ਆਜੋ।
ਇੱਧਰਲੇ ਤੂੰ ਫੂਕ ਮਾਰਦੀ, ਇੱਧਰਲੇ ਤੇ ਮੈਂ ਮਾਰਦੀ।
ਹਾਂ, ਠੀਕ ਹੈ।
One two three, clapping.
three. Happy Valentine's Day.
Thank you. ਪਹਿਲੀ ਵਾਰ ਜ਼ਿੰਦਗੀ 'ਚ ਵੈਲੈਂਟਾਈਨ ਦਾ ਕੇਕ ਕੱਟ ਰਹੇ ਹਾਂ। ਇਹ ਕਿੰਨੇ ਲਿਆਂਦਾ?
ਖਾਣ ਵਾਲਾ ਨਹੀਂ ਹੈਗਾ ਇਹ।
ਬਬਲ ਕੇਕਰੀ ਆ ਖਾਣ ਵਾਲਾ ਨਹੀਂ।
ਚਲੋ ਆਜੋ। ਨਹੀਂ।
ਚਲੋ, ਇਹ ਆਹ ਤਾਂ ਕੱਟ ਦੇ ਪਰ।
ਹਾਂ।
ਓਏ, ਥੱਲੇ ਪਲੇਟ ਧਰ ਦਿਆ, ਖਰਾਬ ਹੋ ਸਾਰਾ ਹੈ।
ਨਹੀਂ ਹੁੰਦਾ। ਨਹੀਂ ਹੁੰਦਾ।
ਵੇਖ ਲਾ।
ਨਹੀਂ ਹੁੰਦਾ।
ਨਹੀਂ ਨਹੀਂ।
ਚਲੋ ਆ ਜਾਓ ਹੁਣ, ਪੈ ਜਾਓ ਕੇਕ ਨੂੰ ਸਾਰੇ ਜਾਣੇ।
ਬਸ ਖੜ ਜਾ, ਹੁਣ ਟੇਢੀ ਕਰ ਦੋ। ਪਹਿਲਾਂ ਤਾਂ ਇਹ ਦੱਸੋ ਕੇਕ ਕਿਵੇਂ ਲੱਗਿਆ?
ਆ ਜਾਓ, ਬਹੁਤ ਘੰਟਾ
ਇਹ ਤਾਂ ਇਹ
ਲਿਆਓ ਬੈਕ।
ਆ ਜਾਓ ਸਾਰੇ।
ਸਾਰਿਆਂ ਨੇ ਕੇਕ ਦੇ ਦੁਆਲੇ ਹੋ ਜਾਓ, ਖਾਓ ਕਿਹੜਾ ਕੇਕ। ਤੁਹਾਨੂੰ ਨਹੀਂ ਖਵਾਉਂਦੇ, ਤੁਹਾਨੂੰ ਤਾਂ ਮੈਂ ਹੀ ਖਵਾਉਣਾ ਸੀ। ਪਿੱਛੇ ਦਾ ਦੇਖ ਲਓ। ਰਿੱਕੀ, I love you.
ਹਾਂ, Love you too.
Thank you, thank you. ਲਓ ਬਈ, ਆ ਜਾਓ ਬਾਈ, ਕੇਕ ਖਾਈਏ। ਚਲੋ ਆਪਾਂ ਕੇਕ ਦੇ ਦੁਆਲੇ ਹੋ ਜਾਈਏ। ਜੀ ਯਾਰ, ਤਾਂ ਮੇਰਾ ਇਹਦੇ ਦੁਆਲੇ ਹੋਊਗਾ, ਬੈਲੂਨਸ ਦੇ, ਹਨਾ?
ਦਵਾਈ ਦੇ ਦੀ ਦੁਪਹਿਰ ਵਾਲੀ।
ਦੁਪਹਿਰ ਵਾਲੀ, ਹਾਂ, ਦੇਣੀ ਆ ਅੱਜ।
ਲਿਆਓ ਪਲੇਟ। ਬਹੁਤ ਅੱਛਾ।
ਕਿਵੇਂ ਲੱਗਿਆ ਸਰਪ੍ਰਾਈਜ਼?
ਬਹੁਤ ਵਧੀਆ, ਭੁੱਖ ਵੀ ਲੱਗੀ ਹੋਈ ਸੀ।
ਹਾਂ।
ਹਾਂ, ਕੇਕ ਵੀ ਘੈਂਟ ਆ, heart shape cake.
ਕੇਕ ਵੀ ਪੂਰਾ ਨਾ।
Happy Valentine Day ਸਾਰਿਆਂ ਨੂੰ ਭਾਈ, ਬਹੁਤ ਬਹੁਤ ਮੁਬਾਰਕਾਂ। ਸਾਰੇ ਭਾਈ ਆਪਦੇ ਆਪਦੇ ਘਰ ਵਾਲੇ ਘਰ ਵਾਲੀਆਂ ਖੁਸ਼ ਰਹੋ।
ਹੂੰ।
ਹੈਂ।
ਇਦਾਂ ਹੀ ਤੁਹਾਡੇ ਚ ਹਰ ਸਾਲ ਪਿਆਰ ਵੱਧਦਾ ਰਹੇ, ਹਨਾ?
ਔਰ
ਜੀ ਯਾਰ ਨੂੰ ਤਾਂ ਵਧੀਆ ਖੇਡ ਮਿਲ ਗਈ। ਵੀਰਪਾਲ, ਦੇਖ ਲਾ।
ਹੂੰ।
ਧੰਨਵਾਦ ਤੇਰਾ ਮੇਰੀ ਜ਼ਿੰਦਗੀ 'ਚ ਆਉਣ ਲਈ। ਵੇ ਦਿਲ ਤੈਨੂੰ ਕਿੰਨਾ ਕਰਦਾ ਪਿਆਰ, ਮੈਂ ਕਿੰਜ ਦੱਸਾਂ ਬੋਲ ਕੇ, ਵੇ ਮੈਂ ਕਿੰਜ ਦੱਸਾਂ ਬੋਲ ਕੇ, ਕੀ ਕੀ ਚੱਲਦਾ ਦਿਲ ਦੇ ਵਿੱਚ ਵਿਚਕਾਰ। ਕਿਉਂ ਬਈ, ਕਿਵੇਂ ਲੱਗਿਆ ਸਰਪ੍ਰਾਈਜ਼?
ਇੱਕ ਨੰਬਰ।
ਹਾਂ, ਅੱਜ ਹੈਗਾ VALENTINES DAY, ਠੀਕ ਹੈ ਨਾ? ਜੱਟੀ ਨੂੰ ਸ਼ਾਪਿੰਗ ਕਰਾ ਜੱਟਾ ਬਈ। ਲੋ ਬਈ ਗਾਇਸ, ਕੰਮ ਸਮੇਟ ਲਿਆ ਸਾਰਾ, ਕਰ ਲਿਆ ਲਾਈਨਿੰਗਾਂ ਲੂਣੀਆਂ।
ਹੂੰ
ਆਹ ਦੇਖ ਲਓ ਇੱਧਰ, ਆਹ ਦੇਖ ਲਓ ਵੀ ਸਾਰਾ ਕੁਝ ਖੰਡਿਆਉਣਾ ਗਾਇਸ ਮੈਂ ਹੁਣ। ਦੇਖੋ ਬਸ ਆਈਂ ਕਰੀ ਜਾਂਦਾ, ਆਈਂ ਕਰੀ ਜਾਂਦਾ। ਚਲੋ ਆਜੋ ਚੱਲੀਏ ਘਰੇ, ਆਜੋ ਆਜੋ। ਉਂਗਲ ਫੜ ਲਓ ਮੇਰੀ ਉਂਗਲ, ਮੰਮਾ ਦੀ ਉਂਗਲ ਨਹੀਂ ਫੜਨੀ। ਦੇਖ ਰਿੱਕੀ, ਇਹ ਆ ਸੁਰਗਾਂ ਦੀ ਇੱਕੋ ਇੱਕ ਥਾਂ ਜੱਟੀਏ, ਸਾਡਾ ਵੈਲੈਂਟਾਈਨ ਸਾਡੀ ਮੰਮਾ ਜੱਟੀਏ ਹੈ। ਤੇ ਲੋ ਬਾਈ ਗਾਇਸ, ਅੱਜ ਬਣਿਆ ਚੱਪਣ ਕੱਦੂ, ਚੱਪਣ ਕੱਦੂ ਬਣਿਆ ਤੇ ਅੱਜ ਹੈਗਾ VALENTINES DAY ਤੇ ਆਪਾਂ ਰਿੱਕੀ ਨੂੰ ਖਵਾ ਰਹੇ ਹਾਂ ਗਰਮਾ ਗਰਮ ਰੋਟੀ।
ਹੂੰ ਵਾਹ,
ਮੈਂ ਸ਼ਾਪਿੰਗ ਕਰਨੀ ਸੀ, ਕੁਛ ਲੈਣਾ ਸੀਗਾ, ਬਟ ਟਾਈਮ ਹੀ ਨਹੀਂ ਮਿਲਿਆ ਹੈਂ, ਕੰਮ ਹੀ ਵਾਲੇ ਸੀਗੇ ਅੱਜ, ਕਲਾਇੰਟਸ ਨੇ ਕਾਫੀ ਨੇ ਆਉਣਾ ਸੀ, ਸੋ ਤਾਂ ਕਰਕੇ। ਕਹਿੰਦੇ ਅੱਜ ਹੈਗਾ VALENTINES DAY, ਨਾ ਮੈਨੂੰ ਕੋਈ ਇਹਨਾਂ ਨੇ ਸ਼ਾਪਿੰਗ ਕਰਾਈ ਵਿਚਾਰੀ ਨੇ, ਮੈਂ ਕੁਛ ਲੈਣਾ ਸੀਗਾ ਆਊਟਲੈਟ ਚੋਂ। ਬਸ ਕੋਈ ਗੱਲ ਨਹੀਂ, ਗੁੱਸੇ ਆ ਮੈਂ ਰਿੱਕੀ ਨਾਲ।
ਠੀਕ ਆ।
ਕਹਿੰਦੇ ਠੀਕ ਆ। ਮੈਂ ਕੁਛ ਗੱਲ ਕਹਿਣੀ ਸੀ ਤੁਹਾਡੇ ਵਾਸਤੇ,
ਠੀਕ ਹੈ,
ਸੁਣੋ।
ਸੁਣਾਓ।
ਮੇਰੇ ਘਰ ਵਾਲਾ ਵਰਗਾ ਤਾਂ ਭਰਾਵੋ ਦੁਨੀਆ ਤੇ ਕੋਈ ਬੰਦਾ ਨਹੀਂ, ਬਾਹਲਾ ਚੰਗਾ ਭਰਾਵੋ ਮੇਰੇ ਘਰ ਵਾਲਾ ਤਾਂ।
ਕਿਹਦੀ ਆਈਡੀ ਜੀ ਆ?
ਕਿਰਨ ਅੱਸੀ ਨੱਬੇ ਸੱਤਰ
ਹਾਂ, ਦੇਖ ਲਾ, ਅੱਜ ਅਸੀਂ ਪਹਿਲੀ ਵਾਰ ਕੇਕ ਕੱਟਿਆ ਸੱਤ ਸਾਲਾਂ 'ਚ ਵੈਲੈਂਟਾਈਨ ਡੇ ਦੀ।
ਕਦੇ ਨਹੀਂ ਵੈਲੈਂਟਾਈਨ ਡੇ ਨਾ ਇਹ ਮਨਾ।
ਅਸੀਂ ਕਦੇ
ਮੈਂ ਦੱਸਦੀ ਆ ਰਿੱਕੀ, ਮੈਂ ਦੱਸਦੀ ਆ। ਮੈਂ ਸਕੂਟੀ ਰੋਕੀ, ਇਕੱਠ ਜਿਹਾ ਦੇਖਿਆ, ਫਿਰ ਮਤਲਬ ਕਿ ਫੁੱਲ ਜਿਹੇ ਲੱਗੇ ਦੇਖੇ, ਮੈਂ ਕਿਹਾ ਯਾਰ ਅੱਜ ਤਾਂ ਵੈਲੈਂਟਾਈਨਸ ਡੇ ਆ।
ਹਾਂ, ਮਾਹੌਲ ਜਿਹਾ ਬਣਾਇਆ ਹੋਇਆ ਉਹ ਸਾਰਿਆਂ ਨੇ।
ਹਾਂ ਨਹੀਂ, ਜਦੋਂ ਮੈਂ ਬਾਬਲ ਕੇਕਰੀ ਦੇ ਐਂਟਰ ਹੋਈ,
ਅੱਛਾ,
ਉੱਥੇ ਜਵਾਕ ਜੇ ਛੋਟੀ ਛੋਟੀ ਉਮਰਾਂ ਜੀ ਦੇ ਵੈਲੈਂਟਾਈਨ ਡੇ ਕੇਕ ਲਈ ਜਾਣ। ਲੈ ਮੈਂ ਕਿਹਾ ਕੁੜੇ ਆਪਣਾ ਤਾਂ ਹੱਕ ਬਣਦਾ ਲੈਣ ਦਾ,
ਹੋਰ ਇਹ ਕੱਚੀ ਲਈ ਫਿਰਦੇ, ਆਪਾਂ ਤਾਂ ਫਿਰ ਪੱਕੇ।
ਇਹ ਕੱਚੇ ਲਈ ਫਿਰਦੇ ਆ, ਪਤਾ ਫੇਰ ਹੀ ਪੱਕਿਆਂ ਚ ਆਉਣੇ ਆ, ਉਹ ਵੀ ਰਜਿਸਟਰੀ ਸਮੇਤ ਜੁਝਾਰ ਨਾਲ।
ਹੋਰ ਹੋਰ
ਸੱਤ ਸਾਲ ਹੋ ਗਏ ਐ।
ਸਾਰਿਆਂ ਨੂੰ ਵੈਲੈਂਟਾਈਨ ਡੇ ਦੀਆਂ ਵਧਾਈਆਂ ਬਹੁਤ ਬਹੁਤ। ਸਾਰੇ ਜਣੇ ਆਪਦੇ ਆਪਦੇ ਘਰ ਵਾਲਿਆਂ ਨਾਲ ਖੁਸ਼ ਰਹੋ, ਤਰੱਕੀਆਂ ਕਰੋ।
ਦੇਖੋ ਵੈਲੈਂਟਾਈਨ ਡੇ ਸਾਰੇ ਦਿਨ ਹੀ ਪਿਆਰ ਵਾਲੇ ਹੁੰਦੇ ਆ,
ਜ਼ਰੂਰੀ ਨਹੀਂ ਹੁੰਦਾ ਉਹ ਘਰ ਵਾਲੀ ਨੂੰ ਕਰਿਆ ਜਾਵੇ, ਮਾਂ ਨੂੰ ਵੀ ਕਰ ਸਕਦਾ ਬੰਦਾ, ਪਿਓ ਨੂੰ ਵੀ ਕਰ ਸਕਦਾ, ਭੈਣ ਨੂੰ ਵੀ ਕਰ ਸਕਦਾ।
ਪਿਓ ਨੂੰ ਵੀ ਕਰ ਸਕਦਾ। ਬਸ ਗੱਲ ਕੀ ਹੈ ਵੀ ਯਾਰ ਨਫ਼ਰਤਾਂ ਕੱਢ ਕੇ ਦਿਲ ਚੋਂ, ਇੱਥੇ ਇਕੱਲਾ ਪਿਆਰ ਹੀ ਆ ਬਾਈ।
ਹਾਂ, ਵੰਡੋ ਜਿੰਨਾ ਵੰਡਿਆ ਜਾਂਦਾ।
ਸਹੀ ਗੱਲ ਦੱਸੀਏ, ਵੰਡੋ ਜਿੰਨਾ ਵੰਡਿਆ ਜਾਂਦਾ। ਕੋਈ ਪਤਾ ਨਹੀਂ, ਕਹਿੰਦੇ ਹੁੰਦੇ ਨਾ ਵੀ ਰਾਤ ਨੂੰ ਸੌਣ ਤੋਂ ਪਹਿਲਾਂ ਰਿੱਕੀ ਹਰੇਕ ਨਾਲ ਗਿਲੇ ਤੇ ਸ਼ਿਕਵੇ ਮਿਟਾ ਕੇ ਪਿਆ ਕਰੋ। ਕਹਿੰਦੇ ਕੋਈ ਪਤਾ ਨਹੀਂ ਕੱਲ੍ਹ ਦੀ ਸੁਬਾਹ ਅਸੀਂ ਦੇਖਣੀ ਆ ਕਿ ਨਹੀਂ ਦੇਖਣੀ।
ਯੈਸ,
ਕੋਈ ਪਤਾ ਨਹੀਂ। ਤੇ ਰਾਤ ਨੂੰ ਸੌਂਦੇ ਟਾਈਮ ਇੱਕ ਗੱਲ ਜ਼ਰੂਰ ਕਿਹਾ ਕਰੋ ਪਰਮਾਤਮਾ ਨੂੰ ਵੀ ਪਰਮਾਤਮਾ, ਜ਼ਿੰਦਗੀ 'ਚ ਜੇ ਮੇਰੇ ਤੋਂ ਕੋਈ ਗਲਤੀ ਹੋ ਗਈ, ਭੁੱਲ ਚੁੱਕ ਹੋ ਗਈ ਹੋ ਗਈ ਹੋਵੇ, ਕਿਸੇ ਦਾ ਦਿਲ ਦੁਖਾਇਆ ਹੋਵੇ ਜਾਣੇ ਅਣਜਾਣੇ 'ਚ, ਤਾਂ ਮੈਨੂੰ ਮਾਫ ਕਰ ਦੀਂ, ਕਿਉਂਕਿ ਕੋਈ ਪਤਾ ਨਹੀਂ ਸਵੇਰ ਦੀ ਜਿਹੜੀ ਸੁਬਾਹ ਆਊਗੀ ਉਹ ਮੇਰੇ ਲਈ ਵਧੀਆ ਆਊਗੀ ਜਾਂ ਨਹੀਂ ਆਊਗੀ, ਆਪਾਂ ਹੋਣਾ ਕਿ ਨਹੀਂ ਹੋਣਾ।
ਹੂੰ।
ਦੇਖੋ, ਪਰਮਾਤਮਾ ਨੇ ਭੇਜਿਆ ਆਪਾਂ ਨੂੰ ਤਾਂ ਪਰਮਾਤਮਾ ਨੇ ਆਪਣੇ ਕੋਲ ਬੁਲਾਉਣਾ ਵੀ ਹੈਗਾ ਗਾ, ਕਿ ਨਹੀਂ ਰਿੱਕੀ?
ਯਾ। ਹਾਂ।
ਤਾਂ ਗਿਲੇ ਸ਼ਿਪ ਸ਼ਿਕਵੇ ਮਿਟਾ ਕੇ ਸੋਇਆ ਕਰੋ ਦੋਸਤੋ।
ਆਨੰਦ ਲਓ।
ਯੈਸ, ਆਨੰਦ ਲਓ ਜ਼ਿੰਦਗੀ ਦੇ, ਜਿਵੇਂ ਰਿੱਕੀ ਲੈ ਰਿਹਾ। ਲਓ ਬਈ, ਹੁਣ ਆਪਾਂ ਸੱਦਾ ਪੱਤਰ ਦੇਣਾਗਾ। ਕਾਹਦਾ? ਪਾਰਟੀ ਦਾ।
ਹੂੰ।
ਜਿਹਦੀ ਪਾਰਟੀ ਤੇ ਅਸੀਂ ਖਾ ਕੇ ਆਉਣੇ ਆ, ਤਾਂ ਉਹਨਾਂ ਨੂੰ ਵੀ ਤਾਂ ਬੁਲਾਉਣਾ ਗਾ ਵੀ ਖਵਾਉਣ।
ਹਾਂ, ਬੁਲਾਵਾਂਗੇ।
ਤਾਂ ਫੋਨ ਕਰ ਦਈਏ। ਸਭ ਤੋਂ ਪਹਿਲਾਂ ਫੋਨ ਕਰਾਂਗੇ ਜੋਤ ਕੌਰ ਨੂੰ, ਠੀਕ ਹੈ?
ਹਾਂ।
ਜੋਤ ਫਿਰ ਗੁੱਸੇ ਹੋ ਜੂਗੀ ਵੀ ਪਹਿਲਾਂ ਫੋਨ ਮੈਨੂੰ ਕਿਉਂ ਨਹੀਂ ਕੀਤਾ।
ਹਾਂ।
ਜੀਤੋ ਮੀਤੋ, ਮੇਰੀ ਮੀਤੋ ਗੁੱਸੇ ਹੋ ਜੂਗੀ ਭਾਈ। ਮੀਤੋ ਨੂੰ ਫੋਨ ਕਰਾਂ ਪਹਿਲਾਂ ਮੈਂ, ਠੀਕ ਹੈ?
ਚਲੋ।
ਤੇ ਬਾਕੀ ਕੱਲ ਨੂੰ ਸ਼ਾਇਦ ਉਹਨਾਂ ਨੇ ਰਿੱਕੀ ਲਹਿੰਗਾ ਟਰਾਈ ਵੀ ਕਰਨ ਆਉਣਾ, ਉਹਨਾਂ ਨੂੰ ਕੰਮ ਵੀ ਨੇ ਕੱਲ ਨੂੰ।
ਪਾਸ।
ਪਾਰਟੀ ਤਾਂ ਵੱਡੀ ਕਰਨੀ ਸੀਗੀ, ਸੋਚਿਆ ਸੀ ਸਾਰਿਆਂ ਨੂੰ ਬੁਲਾਵਾਂਗੇ, ਪਰ ਦੋ ਤਿੰਨ ਦੋਸਤਾਂ ਨੂੰ ਕੰਮ ਨੇ, ਠੀਕ ਆ, ਤਾਂ ਉਹਦੇ ਕਰਕੇ ਫਿਰ ਅਸੀਂ ਕਿਹਾ ਵੀ ਬਾਕੀਆਂ ਨੂੰ ਵੀ ਬਾਅਦ 'ਚ ਹੀ ਬੁਲਾ ਲਾਂਗੇ, ਕਿਉਂਕਿ ਅਸੀਂ ਨੈਕਸਟ ਡੇ ਅਸੀਂ ਫੰਕਸ਼ਨ ਅਟੈਂਡ ਕਰਨ ਜਾਣਾਗਾ, ਠੀਕ ਹੈ?
ਉਹ ਹੌਲੀ ਕਰ ਦੂੰਗਾ।
ਜਿਹੜਾ ਮੇਰਾ ਭਤੀਜਾ ਵੀ ਲੱਗਦਾ ਗਾ ਤੇ ਭਾਂਜਾ ਵੀ ਲੱਗਦਾ।
ਹਾਂ।
ਚਲੋ ਜੀ, ਪਰਸੋਂ ਆਪਾਂ ਫਿਰ ਫੰਕਸ਼ਨ ਵੀ ਅਟੈਂਡ ਕਰਨ ਜਾਣਾਗਾ। ਸਭ ਤੋਂ ਪਹਿਲਾਂ ਤਾਂ ਰਹੀ ਗੱਲ ਮੈਂ ਬਰਥਡੇ ਤੇ ਕੀ ਵੀਅਰ ਕਰਨਾ, ਮੈਂ ਡਰੈਸ ਫਸਟ ਟਾਈਮ
ਹੂੰ।
ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਮੈਂ ਡਰੈਸ ਵੀਅਰ ਕਰੂੰਗੀ।
ਹੂੰ।
ਉਹ ਮੈਂ ਕਦੇ ਵੀਅਰ ਨਹੀਂ ਕੀਤੀ ਉਹ ਡਰੈਸ।
ਸੋਹਣੀ ਲੱਗਦੀ ਹੈ।
ਰਿੱਕੀ ਨੂੰ ਤਾਂ ਬਹੁਤ ਸੋਹਣੀ ਲੱਗੀ, ਮੈਂ ਟਰਾਈ ਕਰਕੇ ਦੇਖੀ ਸੀ ਅੱਜ। ਤੁਹਾਨੂੰ ਮੈਂ ਤਾਂ ਨਹੀਂ ਦਿਖਾਈ ਵੀ ਚਲੋ ਬਰਥਡੇ ਵਾਲੇ ਦਿਨ ਹੀ ਦਿਖਾਵਾਂਗੇ ਰੈਡੀ ਹੋ ਕੇ, ਠੀਕ ਹੈ? ਤੇ ਹੀਲ ਵੀ ਸੋਚੀ ਸੀਗੀ, ਨਾਲ ਬੈਗ ਵਗੈਰਾ ਕਿਹੜਾ ਚੱਕਣਾਗਾ, ਕਿੱਦਾਂ ਦਾ ਸਭ ਕੁਝ, ਉਹ ਸਾਰਾ ਕੁਝ ਆਪਣਾ ਡਿਸਾਈਡ ਹੋ ਗਿਆ। ਰਿੱਕੀ ਨੇ ਕੀ ਪਾਉਣਾ ਉਹ ਵੀ ਡਿਸਾਈਡ ਹੋ ਗਿਆ। ਜੁਝਾਰ ਦੇ ਵੀ ਆਪਾਂ ਮੈਚਿੰਗ ਜਿਹੀ ਦੇਖਾਂਗੇ ਕੁਛ ਨਾਲ ਦਾ, ਕਿਉਂਕਿ ਜੁਝਾਰ ਨਾਲ ਇਸ ਵਾਰ ਵੀਡੀਓਜ਼ ਬਣਾਉਣੀਆਂ ਨੇ ਅਸੀਂ। ਆਈ ਵਾਰ ਸਾਡੀ ਫੋਟੋ ਵੀਡੀਓਜ਼ ਰਹਿ ਜਾਂਦੀਆਂ ਨੇ ਜੁਝਾਰ ਨਾਲ, ਕਿਉਂਕਿ ਉਹ ਵੀ ਕਈ ਵਾਰ ਇੱਧਰ ਉੱਧਰ ਹੋ ਜਾਂਦਾ, ਤਾਂ ਕਰਕੇ। ਠੀਕ ਹੈ, ਚਲੋ ਆਪਾਂ ਪਹਿਲਾਂ ਤਾਂ ਫੋਨ ਕਰ ਲਈਏ, ਫੋਨ ਵਾਲਾ ਕੰਮ ਨਿਬੇੜੀਏ, ਹੈ ਨਾ ਰਿੱਕੇ? ਫਿਰ ਨੈਕਸਟ ਕੰਮ ਕਰਾਂਗੇ।
ਹਾਂਜੀ ਬਈ, ਤੇ ਇਹ ਸੀਗਾ ਆਪਣਾ ਅੱਜ ਦਾ ਬਲੌਗ, ਠੀਕ ਆ? ਤੇ ਇੱਥੇ ਆਪਾਂ ਬਲੌਗ ਦੀ ਸਮਾਪਤੀ ਕਰਦੇ ਹਾਂ। ਹੁਣ ਆਪਾਂ ਕੱਲ੍ਹ ਨੂੰ ਮਿਲਾਂਗੇ ਨੈਕਸਟ ਬਲੌਗ ਦੇ ਵਿੱਚ, ਨੈਕਸਟ ਡੇ ਦੇ ਨਾਲ, ਠੀਕ ਹੈ? ਜੇ ਤੁਹਾਨੂੰ ਇਹ ਮੇਰਾ ਅੱਜ ਦਾ ਬਲੌਗ ਵਧੀਆ ਲੱਗਿਆ ਹੋਇਆ ਤਾਂ ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਲੱਗਿਆ। ਇੱਦਾਂ ਹੀ ਬਲੌਗ ਨੂੰ ਸਾਡੇ ਨੂੰ ਪਿਆਰ ਦੇਈ ਚੱਲਿਆ ਕਰੋ। ਤੇ ਬਾਕੀ ਸਾਰਿਆਂ ਨੂੰ ਹੈਪੀ VALENTINES DAY ਦੁਬਾਰੇ ਦੁਬਾਰੇ। ਸਾਰਿਆਂ ਨੇ ਖੁਸ਼ ਰਹੋ, ਆਬਾਦ ਰਹੋ, ਸਾਰਿਆਂ ਦੇ ਘਰ ਪਰਿਵਾਰ ਦੇ ਸਾਰੇ ਖੁਸ਼ ਰਹਿਣ। Bye bye.